ਜੀ, welcome my YouTube channel manpreetkaursandhu99. ਸੋ ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਮੈਂ ਚੱਲੀ ਹਾਂ ਮੈਰਿਜ ਤੇ। ਮੈਰਿਜ ਤੇ ਬਿਨ ਬੁਲਾਇਆ ਨਹੀਂ ਆ, ਬਿਨ ਬੁਲਾਈ ਮਤਲਬ ਬਿਨ ਬੁਲਾਏ ਵਿਆਹ ਤੇ ਚੱਲੀ ਹਾਂ। ਸੋ ਸਿੰਪਲ ਲੁੱਕ ਰੱਖੀ ਆ ਮੈਂ ਇੱਕਦਮ, ਜਿਵੇਂ ਘਰੇ ਨਾਰਮਲ ਹੁੰਦੇ ਆਪਾਂ। ਤੇ ਅੱਜ ਦਾ ਵਿਆਹ ਵੇਖਾਂਗੇ। ਬਿਨ ਬੁਲਾਇਆ ਵਿਆਹ ਪਹਿਲੀ ਵਾਰ ਵੇਖਣ ਜਾ ਰਹੀ ਹਾਂ ਜ਼ਿੰਦਗੀ 'ਚ, ਅੱਜ ਤੱਕ ਮੈਂ ਕਦੇ ਨਹੀਂ ਗਈ ਇਸ ਤਰ੍ਹਾਂ। ਸੋ ਤੁਹਾਨੂੰ ਮਿਲਦੇ ਹਾਂ, ਕਿਉਂਕਿ ਪੈਲਸ ਸਾਡੇ ਬਿਲਕੁਲ ਨਜ਼ਦੀਕ ਹੈ ਤੇ ਮੈਂ ਮਿੰਟਾਂ 'ਚ ਹੀ ਪਹੁੰਚ ਜਾਣਾ ਸਕੂਟਰੀ 'ਤੇ। ਤੇ ਤੁਹਾਨੂੰ ਉੱਥੇ ਜਾ ਕੇ ਮਿਲਾਂਗੇ ਤੇ ਨਾਲੇ ਤੁਹਾਨੂੰ ਦੱਸੂੰਗੀ ਮੈਂ ਕਿਹਦੇ ਵਿਆਹ ਚੱਲੀ ਹਾਂ ਔਰ ਕਿਹੜੇ ਸ਼ਹਿਰ ਚੱਲੀ ਹਾਂ ਤੇ ਕਿਹੜੇ ਪੈਲਸ 'ਚ ਚੱਲੀ ਹਾਂ। ਸੋ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਉਸ ਪੈਲਸ 'ਚ ਕਦੇ ਵਿਆਹ ਗਏ ਆਏ ਹੋ ਕਿ ਨਹੀਂ, ਕਿਵੇਂ ਆ, ਠੀਕ ਆ। ਚਲੋ ਮਿਲਦੇ ਹਾਂ ਹੁਣ ਤੁਹਾਨੂੰ ਸਿੱਧਾ ਹੀ ਪੈਲਸ 'ਚ, ਮੈਂ ਸਕੂਟਰੀ 'ਤੇ ਜਾਵਾਂਗੀ। ਓਕੇ ਜੀ।
ਆਪਾਂ ਪੈਲਸ 'ਚ ਪਹੁੰਚ ਚੁੱਕੇ ਸੀ ਤੇ ਇੱਥੇ ਦੋ ਬੀਬੀਆਂ ਖੜੀਆਂ ਹੋਈਆਂ ਸੀ ਸਾਡਾ ਸਵਾਗਤ ਕਰਨ ਨੂੰ, ਹੱਥ ਜੋੜ ਕੇ welcome ਕਰ ਰਹੇ ਸੀ। Thank you ਜੀ। ਸੋ ਪੈਲਸ ਬਹੁਤ ਸੋਹਣਾ ਸੀ, ਡੈਕੋਰੇਸ਼ਨ ਬਹੁਤ ਕਮਾਲ ਦੀ ਸੀ। ਇੰਨੀ ਸੋਹਣੀ ਡੈਕੋਰੇਸ਼ਨ, ਮੀਨਸ ਕਿ ਦੇਖ ਕੇ ਦਿਲ ਖੁਸ਼ ਹੋ ਜਾਂਦਾ ਹੈ। ਬਹੁਤ ਸੋਹਣਾ, ਮਤਲਬ ਕਿ ਪੈਲਸ ਵੀ ਬਹੁਤ ਸੋਹਣਾ, ਪੈਲਸ ਦੀ ਪਾਰਕਿੰਗ ਬੇਹੱਦ ਸੋਹਣੀ। ਅੱਗੇ ਦੇਖਿਓ, ਤੁਹਾਨੂੰ ਦਿਖਾਉਂਦੀ ਹਾਂ। ਪਾਰਕ 'ਚ ਜਾ ਰਹੇ ਸੀ ਅਸੀਂ, ਮੈਂ ਔਰ ਦੀਦੀ, ਤਿੰਨੋਂ ਦੀਦੀਆਂ, ਦੋਨੋਂ ਦੀਦੀਆਂ ਔਰ ਮੈਂ, ਅਸੀਂ ਜਾ ਰਹੇ ਸੀ ਪਾਰਕਿੰਗ ਦੇ ਵਿੱਚ। ਦੀਦੀ ਹੋਣੀ ਕਹਿ ਰਹੇ ਸੀ ਪਿੱਕਾਂ ਕਲਿੱਕ ਕਰ ਦਿਓ। ਤੇ ਸੋ ਬੱਚਿਆਂ ਦੇ ਖੇਡਣ ਨੂੰ ਵੀ ਬਹੁਤ ਵਧੀਆ ਸੀ, ਸਾਰਾ ਕੁਛ ਬੜਾ ਵਧੀਆ। ਇੱਥੇ ਮਿਲ ਗਏ ਦੀਦੀ ਜੀ ਦੇ ਰਿਸ਼ਤੇਦਾਰ, ਸੋ ਦੀਦੀ ਮਿਲੇ ਤੇ ਸੋ ਅਸੀਂ ਪਹੁੰਚ ਗਏ ਪਾਰਕ ਦੇ ਵਿੱਚ।
ਆ ਦਰਾਣੀ ਜਠਾਣੀ ਵੇਖੋ ਕਿੱਦਾਂ ਮਜ਼ੇ ਲੈਣ ਡੀਆਂ। ਨਿਆਣੇ ਵਿਆਹੇ ਬੀਬੀਆਂ ਨੇ।
ਸੋਹਣੀਆਂ ਆਉਣ ਡਈਆਂ।
ਬੜੀਆਂ ਸੋਹਣੀਆਂ।
ਗਾਣੇ ਗੁਣੇ ਲਾ ਕੇ ਪਾ ਦੇ ਸਾਨੂੰ।
ਗੋਰੀਆਂ ਚਿੱਟੀਆਂ।
ਗਾਣੇ ਗੁਣੇ ਲਾ ਕੇ ਬਣਾ ਦੇ ਸਾਨੂੰ।
ਆਹੋ।
ਬਸ ਕਰੀਏ।
ਬਹੁਤ ਜ਼ਿਆਦਾ ਸੋਹਣਾ ਪੈਲਸ, ਵਧੀਆ।
ਆ ਗਿਆ ਮੇਰਾ।
ਤੇ ਤੈਨੂੰ ਕਿਹਨੇ ਆਖਿਆ?
ਤੁਹਾਡੇ ਘਰੇ ਫੋਨ ਲਾਇਆ ਵੀ ਬੱਤੀ ਆਉਂਦੀ ਕਿ ਨਹੀਂ, ਉਹਨਾਂ ਚੁੱਕੀ ਨਹੀਂ, ਉਹਨਾਂ ਨੈਟ ਹੀ ਬੰਦ ਕੀਤੇ ਘਰ।
ਬੱਤੀ ਕੇ ਆ ਜਾਊਗੀ, ਆ ਜਾਣੀ ਆ, ਤੂੰ ਖਲੋ ਜਾ ਹੁਣ। ਬੀਬੀਆਂ ਨੇ ਐਸ਼ ਆਇਆ ਆਇਆ ਹੈ। ਨਿਆਣੇ ਵੱਡੇ ਆ ਨਗ ਵੇਚਦੇ ਤੇ ਉਹਨੇ ਸਜਾਵਟ ਹੀ ਬਣਾਈ ਆ। ਬੀਬੀਆਂ ਦੀ ਸਪੈਸ਼ਲ ਸਪੈਸ਼ਲ ਸ਼ੂਟ ਹੋ ਰਿਹਾ। ਇੰਨਾ ਮੈਨੂੰ ਲੱਗਦਾ ਕੈਮਰੇ ਵਾਲੇ ਵੀ ਨਹੀਂ ਭੜਕਾਉਂਦੇ ਹੁਣ।
ਕਿੰਨਾ ਪੈਸਾ ਲਾਇਆ ਹੋਊਗਾ ਉਹਨੇ।
ਹੁਣ ਤੁਸੀਂ ਰਹਿ ਜਾਓਗੇ ਫਿਰ ਤੋਂ ਮੈਨੂੰ ਇਕੱਠੀਆਂ ਨਾਲੇ ਆਪਣੇ ਫੋਟੋ ਲਾਇਆ ਕਰੋ, ਆਪਾਂ ਹੈਪੀ ਨੂੰ ਪਾਇਆ ਕਰ।
ਇਹ ਨਹੀਂ ਟਲਦੇ, ਇਹ ਨਹੀਂ ਟਲਦੀ ਬੀਬੀ। ਤੇ ਇੱਕ ਫੋਟੋ ਖਿੱਚੀ ਮੇਰੀ ਮੋਟੂ। ਆ ਸਹੀ ਹੀ।
ਨਹੀਂ, ਮੈਂ ਗਾਂਹ ਜਾਂਦੀ।
ये दोस्ती हम नहीं छोड़ेंगे।
ਮਨਜੀਤ ਨੂੰ ਇੱਥੇ ਆਪਾਂ ਤਾਂ ਸਪੋਰਟ।
ਮੈਂ ਸੋਚਦੀ ਹਾਂ ਕਿ ਮੈਨੂੰ ਭੂਤ ਸਵਾਰ ਆ ਫੋਟੋ ਵੀਡੀਓ ਦਾ, ਪਰ ਨਹੀਂ, ਅੱਜ ਦੀਦੀ ਵੀ ਮੈਨੂੰ ਮਹਿਸੂਸ ਹੋਇਆ ਕਿ ਭੂਆ ਦੀ ਕੁੜੀ ਤੇ ਮਾਮੇ ਦੀ ਕੁੜੀਆਂ ਸੇਮ ਹੁੰਦੀਆਂ ਨੇ। ਬੜੀਆਂ ਫੋਟੋਆਂ ਤੇ ਬੜੀ ਵੀਡੀਓ ਬਣਾਈ ਅਸੀਂ ਦੋਨਾਂ ਨੇ। ਸੋ ਇੱਥੇ ਮੈਂ ਆਪਣੀ ਵੀ ਵੀਡੀਓ ਸ਼ੂਟ ਕੀਤੀ ਔਰ ਦੀਦੀ ਹੋਣਾਂ ਦੀ ਵੀ ਵੀਡੀਓ ਬਣਾ ਕੇ ਦਿੱਤੀ। ਸੋ ਚਲੋ, ਕਿਸੇ ਦੀ ਖੁਸ਼ੀ ਵਿੱਚ ਖੁਸ਼ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ। ਇਹਨਾਂ ਨੂੰ ਵੀ ਐ ਪੂਰਾ ਮਤਲਬ ਬਚਪਨਾ ਜੀਣਾ ਬੜੀ ਵਧੀਆ ਗੱਲ ਹੈ ਤੇ ਬਚਪਨ 'ਚ ਜੀਣਾ ਵੀ ਚਾਹੀਦਾ ਹੈ। ਸੋ ਇੱਧਰ ਮੋਟੇ ਹੋ ਗਏ ਅਸੀਂ, ਗੁਗਲੂ ਮੁਗਲੂ, ਮਤਲਬ ਕਿ ਮੇਰਾ weight ਕਾਫੀ ਵੱਧ ਗਿਆ ਅੱਗੇ ਨਾਲੋਂ, ਮੈਨੂੰ ਮਹਿਸੂਸ ਹੋਇਆ ਉਸ ਦਿਨ। ਤੇ ਇੱਧਰ ਮੈਂ ਦੀਦੀ ਨਾਲ ਮਜ਼ਾਕ ਕਰਦੀ ਹੋਈ ਵੀਡੀਓ ਬਣਾ ਰਹੀ ਸੀ।
ਵਿਆਹ ਵੇਖ ਲੈਂਦੋ ਕਹਿ ਫੋਨ ਵਾਲਿਆਂ ਨੂੰ ਕਹਿ।
ਇਹ ਜਾਂਚ ਲੱਗਿਆ ਮੁੜ ਕੇ ਫਿਰ ਖਾਵਾਂਗੇ ਸਮੋਸੇ, ਟਿੱਕੀ ਕੋਈ।
ਸੋ ਆਪਾਂ ਪਹੁੰਚੇ ਹੋਏ ਆ, ਬਿਲਕੁਲ ਸ਼ੀਸ਼ਾ ਸਾਫ਼ ਨਹੀਂ ਕੀਤਾ। ਤੇ ਪੈਲਸ ਸਤਲੁਜ ਹਰੀਕੇ ਪੱਤਨ। ਪੈਲਸ ਦੀ ਪਾਰਕਿੰਗ ਬਹੁਤ ਜ਼ਿਆਦਾ ਸੋਹਣੀ ਆ, ਪੈਲਸ ਵੀ ਬਹੁਤ ਜ਼ਿਆਦਾ ਸੋਹਣਾ ਵਾ ਤੇ ਪਰ ਸ਼ੀਸ਼ਾ ਪਤਾ ਨਹੀਂ ਖਰਾਬ ਹੋਇਆ, ਕੀ ਚੱਕਰ ਆ।
ਕੱਟ ਕਰ ਦੋ ਨਾ।
ਫਰੂਟ ਵਗੈਰਾ ਖਾਧੇ ਅਸੀਂ।
ਫਿਰ ਅਸੀਂ ਗਏ ਪਿਕ ਕਰਵਾਉਣ। ਇੱਥੇ ਮਤਲਬ ਕਿ ਬਹੁਤ ਜ਼ਿਆਦਾ ਲਾਈਟਸ ਵਗੈਰਾ ਲੱਗੀਆਂ ਹੋਈਆਂ, ਪਿਕ ਕਲੀਅਰ ਨਹੀਂ ਸੀ ਆ ਰਹੀ, ਬਟ ਬਹੁਤ ਸੋਹਣੀ ਵੀਡੀਓ ਬਣੀ। ਇੱਧਰ ਫਿਰ ਅਸੀਂ ਗਏ ਖਾਣ ਪੀਣ।
ਦੇ ਨਾਲੇ।
ਇਹ ਅਸੀਂ ਖਾ ਰਹੇ ਹਾਂ ਨਿਊਡਲ। ਕੋਈ ਚੀਜ਼ ਨਹੀਂ ਛੱਡਣੀ, ਸਾਰਾ ਕੁਝ ਖਾ ਕੇ। ਖਾਣੇ ਥੋੜਾ ਜਿਹਾ ਮੇਰੇ, ਥੋੜਾ ਜਿਹਾ ਪਾਇਓ, ਜ਼ਿਆਦਾ ਨਹੀਂ।
ਤੁਸੀਂ ਵੀ ਸੋਚ ਰਹੇ ਹੋਣੇ ਪਤਾ ਨਹੀਂ ਕਿੱਥੇ ਤੁਰੀ ਜਾਂਦੇ ਗੱਡੀਆਂ ਜਿਹੀਆਂ ਵੱਲ। ਇੱਧਰ ਅਸੀਂ ਜਾ ਰਹੇ ਸੀ, ਇੱਧਰ ਸੀ ਸਾਡੀ ਪੈਲੀ ਤੇ ਮੈਂ ਦਿਖਾਉਣ ਗਈ ਦੀਦੀ ਹੋਣਾਂ ਨੂੰ ਵੀ ਤੁਹਾਨੂੰ ਪੈਲੀ ਦਿਖਾਉਣੀ
ਆਹ ਸਾਡੀ ਪੈਲੀ ਹੈ ਜੀ। ਤੇ ਆਹ ਸਾਡਾ ਪੈਲਸ ਆ ਜੀ। ਮੈਂ ਬੜੇ ਟਾਈਮ ਪਿੱਛੋਂ ਆਈ, ਮੈਂ ਜਦੋਂ ਪਹਿਲੋਂ ਕੀ ਆਹੋ ਇਹਨਾਂ ਤੋੜਦੇ ਤਾੜਦੇ ਆ। ਵੇ ਪੂਤਨਾ, ਪੂਤਨਾ ਵੇ ਦੀਦੀ ਹੈ ਨਹੀਂ ਆ, ਖਾਲੀ ਨਹੀਂ ਇੱਕ ਦਿਨ ਵੀ ਪੈਲਸ। ਅਸੀਂ ਪੁੱਛਣ ਆਏ ਹਾਂ ਨਾ ਉਦਣ।
ਹਾਂ।
ਬੜਾ।
ਇੱਧਰ ਕੁੜੀ ਦੇ ਸ਼ਗਨ ਲੱਗਣ ਦੀ ਤਿਆਰੀ ਹੋ ਰਹੀ ਸੀ ਤੇ ਕੁੜੀ ਨੂੰ ਮਤਲਬ ਸ਼ਗਨ ਲੱਗਣਾ ਸੀ, ਮੁੰਡੇ ਨੂੰ ਸ਼ਗਨ ਲੱਗ ਚੁੱਕਾ ਸੀ। ਤੇ ਇੱਧਰ ਬੀਬੀਆਂ ਸਾਰੀਆਂ ਇਕੱਠੀਆਂ ਹੋਈਆਂ ਸੀ ਕੁੜੀ ਨੂੰ ਸ਼ਗਨ ਲਗਾਉਣ ਵਾਸਤੇ। ਤੇ ਦੀਦੀ ਇਹ ਦੋਨੋਂ ਬੈਠੇ ਹੋਏ ਸੀ, ਦੇਖ ਰਹੇ ਸੀ, ਕਿਉਂਕਿ ਉਹ ਕਾਫੀ ਸ਼ਗਨ ਦਾ ਵੀ ਕਾਫੀ ਕੰਮ ਹੁੰਦਾ ਹੈ ਕੁੜੀ ਨੂੰ ਸ਼ਗਨ ਲਗਾਉਣ ਵਾਸਤੇ। ਸੋ ਫਿਰ ਬਾਅਦ 'ਚ ਦੀਦੀ ਤੇ ਦੋਨੋਂ ਦੀਦੀਆਂ ਗਈਆਂ ਪਿਕ ਕਰਾਉਣ।
ਦੇਖ ਕੇ ਆਪਾਂ ਘਰੇ ਆ ਚੁੱਕੇ ਹਾਂ। ਸੋ ਹੁਣ ਕਰਾਂਗੇ ਘਰ ਦਾ ਕੰਮ। ਸੋ ਅੱਜ ਦਾ ਵਲੌਗ ਇੱਥੇ ਖਤਮ ਹੁੰਦਾ ਹੈ ਤੇ ਮੇਰੇ ਅਗਲੇ ਵਲੌਗ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਔਰ ਲਾਈਕ ਕਮੈਂਟ ਜ਼ਰੂਰ ਕਰ ਲਓ। Thank you so much, bye bye.